ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ੍ਰੀ ਅਕਾਲ। ਆਸ ਕਰਦੇ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਅੱਜ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਅੱਜ ਆਪਾਂ ਬਣਾਵਾਂਗੇ ਭਿੰਡੀਆਂ ਦੀ ਸਬਜ਼ੀ, ਤੇ ਇਹਦੇ ਲਈ ਆਪਾਂ ਜਿਹੜਾ ਤੇਲ ਉਹ ਗਰਮ ਆਪਣਾ ਹੋ ਚੁੱਕਿਆ ਵਾ, ਤੇ ਇਹਦੀ ਤੇ ਸਭ ਤੋਂ ਪਹਿਲਾਂ ਆਪਾਂ ਜਿਹੜੀਆਂ ਭਿੰਡੀਆਂ ਫਰਾਈ ਕਰਾਂਗੇ। ਜੇ ਤੁਸੀਂ ਚਾਹੋ ਤੇ ਪਹਿਲਾਂ ਪਿਆਜ਼ ਵੀ ਫਰਾਈ ਕਰ ਸਕਦੇ ਹੋ, ਪਰ ਮੈਂ ਪਹਿਲਾਂ ਇੱਥੇ ਭਿੰਡੀਆਂ ਫਰਾਈ ਕਰਨ ਲੱਗੀ ਹਾਂ। ਫਿਰ ਆਪਾਂ ਪਿਆਜ਼ ਫਰਾਈ ਕਰਾਂਗੇ ਤੇ ਫਿਰ ਆਪਾਂ ਸਾਰੇ ਮਸਾਲੇ ਐਡ ਕਰਾਂਗੇ। ਲਓ ਜੀ, ਹੁਣ ਅਸੀਂ ਪਾਉਣ ਲੱਗੇ ਪਿਆਜ਼। ਲਓ ਜੀ, ਸਬਜ਼ੀ ਸਾਡੀ ਜਿਹੜੀ ਬਣ ਚੁੱਕੀ ਆ। ਟਮਾਟਰ ਅਸੀਂ ਪਾਤਾ ਸੀ। ਆਹ ਮਸਾਲੇ ਸਾਡੇ ਲੂਣ ਆ, ਮਿਰਚ ਆ, ਹਲਦੀ ਆ ਤੇ ਥੋੜ੍ਹੀ ਜਿਹੀ ਅਸੀਂ ਅਜਵਾਇਣ ਪਾਉਣ ਲੱਗੇ ਆ, ਕਿਉਂਕਿ ਪੇਟ ਦੀ ਸਫਾਈ ਵਾਸਤੇ ਵਧੀਆ ਤੇ ਇੱਕ ਆਪਣਾ ਮੋਟਾਪੇ ਵਾਸਤੇ ਵੀ ਠੀਕ ਹੁੰਦੀ ਹੈ। ਤੇ ਹੁਣ ਆਪਾਂ ਪਾ ਦਾਂਗੇ ਤੇ ਲਾਸਟ 'ਤੇ ਆਪਾਂ ਥੋੜ੍ਹਾ ਜਿਹਾ ਨਿੰਬੂ ਵਿੱਚ ਪਾਵਾਂਗੇ, ਕਿਉਂਕਿ ਉਹਦੇ ਨਾਲ ਜਿਹੜੀ ਆਪਣੀ ਸਬਜ਼ੀ ਵਧੀਆ ਰਹਿੰਦੀ ਹੈ, ਜੁੜਦੀ ਨਹੀਂ ਹੈਗੀ। ਲਓ ਜੀ, ਹੁਣ ਅਸੀਂ ਜਿਹੜਾ ਨਿੰਬੂ ਪਾ ਦਾਂਗੇ ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।